ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਆਪਣੀ ਗੱਲਬਾਤ ਲਈ ਅਸੀਂ ਗੁਰੂ ਰਾਮਦਾਸ ਸਾਹਿਬ ਜੀ ਦਾ ਇੱਕ ਬਹੁਤ ਹੀ ਖੂਬਸੂਰਤ ਸ਼ਬਦ ਲੈ ਰਹੇ ਹਾਂ ਰਾਗ ਕੇਦਾਰਾ ਵਿੱਚ। ਸ਼ਬਦ ਹੈ “ਮੇਰੇ ਮਨ ਹਰ ਹਰ ਗੁਣ ਕਹੁ ਰੇ”। ਮਕਸਦ ਆਪਣਾ ਇਹੀ ਹੈ ਕਿ ਇਸ ਸ਼ਬਦ ਦੇ ਡੂੰਘੇ ਅਰਥ ਸਮਝੀਏ ਤੇ ਦੇਖੀਏ ਅੱਜ ਦੇ ਸਮੇਂ 'ਚ ਸਾਡੇ ਲਈ ਕੀ ਮਾਇਨੇ ਰੱਖਦਾ ਹੈ।
ਜੀ।
ਪਹਿਲੀ ਤੁਕ ਹੀ ਵੇਖੋ, “ਮੇਰੇ ਮਨ ਹਰ ਹਰ ਗੁਣ ਕਹੁ ਰੇ”। ਸਿੱਧਾ ਮਨ ਨੂੰ ਸੰਬੋਧਨ ਹੈ ਨਾ ਪ੍ਰਭੂ ਦੇ ਗੁਣ ਗਾਉਣ ਲਈ?
ਹਾਂਜੀ, ਬਿਲਕੁਲ। ਪਰ ਇਹ ਸਿਰਫ ਮਤਲਬ ਬੋਲਣ ਦੀ ਗੱਲ ਨਹੀਂ, ਹਰ ਗੁਣ ਕਹੋ ਦਾ ਭਾਵ ਤਾਂ ਡੂੰਘਾ ਹੈ। ਉਹਨਾਂ ਗੁਣਾਂ ਨੂੰ ਜਾਣਨਾ, ਵਿਚਾਰਨਾ ਤੇ ਫਿਰ ਕੀ ਕਹਿੰਦੇ ਨੇ ਆਪਣੇ ਅੰਦਰ ਵਸਾਉਣਾ, ਜੀਵਨ 'ਚ ਲਿਆਉਣਾ। ਇੱਕ ਤਰ੍ਹਾਂ ਨਾਲ ਮਨ ਨੂੰ ਸਹੀ ਦਿਸ਼ਾ ਦੇਣ ਦੀ ਪਹਿਲੀ ਕੋਸ਼ਿਸ਼ ਹੈ ਇਹ।
ਪਰ ਮਨ ਨੂੰ ਇਸ ਪਾਸੇ ਲਾਉਣਾ ਕਿਵੇਂ? ਕੋਈ ਤਰੀਕਾ, ਕੋਈ ਵਿਧੀ ਦੱਸੀ ਏ?
ਜੀ, ਅੱਜ ਕੱਲ੍ਹ ਤਾਂ ਇਸ ਦਾ ਜਵਾਬ ਲੱਭਣ ਲਈ ਲੋਕੀ ਹਰ ਪਾਸੇ ਭਟਕਦੇ ਰਹਿੰਦੇ ਹਨ, ਪਰ ਸ਼ਬਦ ਦੀ ਅਗਲੀ ਤੁਕ ਇਸੀ ਸਵਾਲ ਦਾ ਜਵਾਬ ਦਿੰਦੀ ਹੈ।
ਸ਼ਬਦ ਦੀ ਅਗਲੀ ਤੁਕ ਹੈ “ਸਤਿਗੁਰੂ ਕੇ ਚਰਨ ਧੋਏ ਧੋਏ ਪੂਜਹੁ। ਇਹਦਾ ਕੀ ਮਤਲਬ ਸਮਝੀਏ?
ਦੇਖੋ, ਇਹਨੂੰ ਨਾ ਸ਼ਬਦਾਂ 'ਚ ਨਹੀਂ ਫੜਨਾ, ਸਿੱਧਾ ਸਿੱਧਾ ਮਤਲਬ ਨਹੀਂ ਕੱਢਣਾ। ਚਰਨ ਧੋਣਾ, ਇਹ ਅਸਲ 'ਚ ਨਿਮਰਤਾ ਹੈ, ਪੂਰਨ ਸਮਰਪਣ। ਕਿਸ ਦੇ ਅੱਗੇ? ਸਤਿਗੁਰ ਦੀ ਸਿੱਖਿਆ ਅੱਗੇ। ਭਾਵ ਕਿ ਗੁਰੂ ਜੋ ਕਹਿ ਰਹੇ ਹਨ ਉਹਨੂੰ ਮੰਨਣਾ, ਉਹਦੇ ਤੇ ਚੱਲਣਾ, ਉਹੀ ਅਸਲ ਪੂਜਾ ਹੈ। ਤੇ ਅੱਗੇ ਸਾਫ਼ ਲਿਖਿਆ, ਇਨ ਬਿਧ ਮੇਰਾ ਹਰ ਪ੍ਰਭ ਲਹੁ ਰੇ। ਇਹੀ ਹੈ ਉਹ ਵਿਧੀ, ਇਹੀ ਤਰੀਕਾ ਹੈ ਪ੍ਰਭੂ ਨੂੰ ਪਾਉਣ ਦਾ।
ਅੱਛਾ, ਇਹ ਚਰਨ ਧੋਣ ਦੀ ਗੱਲ ਤਾਂ ਅਸੀਂ ਅੱਜਕੱਲ੍ਹ ਵੇਖਦੇ ਹਾਂ ਕਿ ਕਈ ਲੋਕੀ ਸੱਚਮੁੱਚ ਹੀ ਅਖੌਤੀ ਸੰਤਾਂ ਦੇ ਪੈਰ ਪਾਣੀ ਨਾਲ ਧੋ ਧੋ ਕੇ ਪੀ ਲੈਂਦੇ ਹਨ।
ਇਹ ਤਾਂ ਮੂਰਖਤਾ ਦੀ ਹੱਦ ਹੈ ਤੇ ਗੁਰੂ ਦੇ ਸ਼ਬਦਾਂ ਦਾ ਉਲਟਾ ਅਰਥ ਕੱਢਣ ਵਾਲੀ ਗੱਲ ਹੋ ਜਾਂਦੀ ਹੈ।
ਅੱਛਾ, ਤਾਂ ਇਹ ਤੁਕ ਇੱਕ ਪਾਸੇ ਤਾਂ ਗੁਰੂ ਦੀ ਸਿੱਖਿਆ ਨਾਲ ਜੁੜਨਾ ਹੈ, ਪਰ ਕੀ ਕੁਝ ਅਜਿਹਾ ਵੀ ਹੈ ਜਿਸ ਤੋਂ ਬਚਣ ਲਈ ਕਿਹਾ ਗਿਆ ਹੋਵੇ?
ਹਾਂ, ਬਿਲਕੁਲ ਹੈ। ਤੇ ਸ਼ਬਦ ਬਹੁਤ ਸਪਸ਼ਟ ਹੈ ਇਸ ਬਾਰੇ। ਪੰਜ ਵਿਕਾਰਾਂ ਦੀ ਗੱਲ ਆਉਂਦੀ ਹੈ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਨੂੰ ਬਿਖੇ ਰਸ ਕਿਹਾ ਗਿਆ। ਬਿਖੇ ਮਤਲਬ ਜ਼ਹਿਰ, ਰਸ ਮਤਲਬ ਇਹ ਉਹ ਜ਼ਹਿਰੀਲੇ ਸਵਾਦ ਨੇ ਜਿਹੜੇ ਭਾਵੇਂ ਸ਼ੁਰੂ ਤੋਂ ਚੰਗੇ ਲੱਗਣ, ਪਰ ਆਤਮਾ ਲਈ ਘਾਤਕ ਨੇ। ਇਸ ਲਈ ਹੁਕਮ ਹੈ, ਇਨ ਸੰਗਤ ਤੇ ਤੂੰ ਰਹੂ ਰੇ, ਬਚ ਕੇ ਰਹਿਣਾ ਇਹਨਾਂ ਤੋਂ, ਇਹਨਾਂ ਦੀ ਸੋਠ ਤੋਂ ਵੀ।
ਠੀਕ ਹੈ, ਤਾਂ ਇਹਨਾਂ ਜ਼ਹਿਰੀਲੇ ਰਸਾਂ ਤੋਂ ਬਚਣਾ, ਤੇ ਫਿਰ ਮਨ ਨੂੰ ਸਹੀ ਖੁਰਾਕ ਕਿੱਥੋਂ ਮਿਲੇ, ਕਿੱਧਰ ਨੂੰ ਜਾਈਏ?
ਹਾਂਜੀ, ਉਸ ਦਾ ਜਵਾਬ ਵੀ ਨਾਲ ਹੀ ਹੈ। ਸਾਧ ਸੰਗਤ, ਸਤਸੰਗਤ ਦੀ ਮਹੱਤਤਾ ਦੱਸੀ ਗਈ ਹੈ। ਮਿਲ ਸਤਸੰਗਤ ਕੀਜੈ ਹਰ ਗੋਸ਼ਟ।
ਗੋਸ਼ਟ ਮਤਲਬ ਵਿਚਾਰ, ਚਰਚਾ, ਪ੍ਰਭੂ ਦੀਆਂ ਗੱਲਾਂ ਕਰਨੀਆਂ। ਕਿਹਨਾਂ ਨਾਲ?
ਸਾਧੂ ਸਿਉ ਗੋਸ਼ਟ, ਉਹਨਾਂ ਨਾਲ ਜਿਹੜੇ ਆਪ ਜੁੜੇ ਹੋਏ ਨੇ। ਤੇ ਇਹੀ ਅਸਲ ਰਸ ਹੈ, ਹਰ ਪ੍ਰੇਮ ਰਸਾਇਣ, RAM ਨਾਮ ਰਸਾਇਣ, ਇਹ ਅੰਮ੍ਰਿਤ ਹੈ। ਇਸ ਲਈ ਕਿਹਾ, ਹਰੀ RAM ਨਾਮ RAM ਰਮੋਰੇ, ਨਾਮ ਵਿੱਚ ਲੀਨ ਹੋ ਜਾਓ।
ਵਾਹ, ਮਤਲਬ ਸੰਗਤ ਦਾ ਬਹੁਤ ਵੱਡਾ ਅਸਰ ਹੈ। ਚੰਗੀ ਸੰਗਤ ਚੰਗੇ ਪਾਸੇ, ਮਾੜੀ ਮਾੜੇ ਪਾਸੇ। ਪਰ ਇੱਕ ਹੋਰ ਬੜੀ ਸੂਖਮ ਜਿਹੀ ਗੱਲ ਹੈ, ਉਹ ਹੈ ਗਿਆਨ ਦਾ ਹੰਕਾਰ। ਕਈ ਵਾਰੀ ਥੋੜ੍ਹਾ ਜਿਹਾ ਪਤਾ ਲੱਗ ਜਾਵੇ ਤਾਂ ਬੰਦਾ ਸਮਝਦਾ ਬਸ ਮੈਨੂੰ ਸਭ ਪਤਾ ਹੈ।
ਬਿਲਕੁਲ। ਕਈ ਵਾਰ ਅਸੀਂ ਵੇਖਦੇ ਹਾਂ ਕਿ ਕਈ ਲੋਕ ਜੋ ਬਹੁਤ ਸਾਧਨਾ ਕਰਦੇ ਹਨ, ਸੇਵਾ ਕਰਦੇ ਹਨ, ਵਿਚਾਰ ਵੀ ਕਰਦੇ ਹਨ, ਪਰ ਉਹਨਾਂ ਦੇ ਮਨ 'ਚ ਹੰਕਾਰ ਜਿਹਾ ਆ ਜਾਂਦਾ ਕਿ ਮੈਂ ਬਹੁਤ ਗਿਆਨੀ ਹਾਂ, ਸੇਵਾ ਕਰਦਾ ਵਾਂ।
ਹਾਂ, ਬਟ ਬਹੁਤ ਵੱਡੀ ਗੱਲ ਹੈ।
ਤੇ ਬੜੀ ਖਤਰਨਾਕ ਵੀ।
ਗੁਰੂ ਸਾਹਿਬ ਕਹਿ ਰਹੇ ਹਨ ਕਿ ਅੰਤਰ ਕਾ ਅਭਿਮਾਨ ਜੋਰ ਤੂੰ ਕਿਛ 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 ਜਾਣਤਾ। ਇਸ ਅੰਦਰਲੇ ਹੰਕਾਰ ਨੂੰ, ਅੰਤਰ ਕਾ ਅਭਿਮਾਨ ਨੂੰ, ਜੋਰ ਨੂੰ ਛੱਡ। ਗੁਰੂ ਸਾਹਿਬ ਸਾਫ਼-ਸਾਫ਼ ਕਹਿ ਰਹੇ ਹਨ, ਇਹਨੂੰ ਦੂਰ ਕਰੋ, ਇਹਨੂੰ ਪਰੇ ਸੁੱਟੋ। ਤੇ ਕਰਨਾ ਕੀ ਹੈ? ਆਪਣ ਗਹੋ ਰੇ, ਆਪਣੇ ਆਪ ਨੂੰ ਫੜ ਕੇ ਰੱਖੋ, ਕਾਬੂ 'ਚ ਰੱਖੋ, ਸੰਭਾਲੋ ਆਪਣੇ ਆਪ ਨੂੰ। ਗਿਆਨ ਤਾਂ ਨਿਮਰਤਾ ਲਿਆਉਂਦਾ, ਹੰਕਾਰ ਨਹੀਂ ਵਧਾਉਂਦਾ।
ਸਹੀ ਗੱਲ ਹੈ। ਤੇ ਫਿਰ ਸ਼ਬਦ ਦਾ ਜਿਹੜਾ ਅੰਤ ਹੈ, ਉਹ ਇੱਕ ਅਰਦਾਸ ਨਾਲ ਹੁੰਦਾ ਹੈ, ਬਹੁਤ ਨਿਮਰਤਾ ਭਰੀ ਬੇਨਤੀ।
ਹਾਂਜੀ, ਸਾਰੀ ਕੋਸ਼ਿਸ਼, ਸਾਰੀ ਕਮਾਈ ਤੋਂ ਬਾਅਦ ਵੀ ਅੰਤ 'ਚ ਤਾਂ ਸਭ ਕੁਝ ਉਹਦੀ ਮਿਹਰ ਤੇ ਹੀ ਹੈ।
ਬੇਨਤੀ ਹੈ, ਜਨ ਨਾਨਕ ਕਉ ਹਰ ਦਿਆਲ ਹੋਉ ਸੁਆਮੀ।
ਆਪਣੇ ਦਾਸ ਤੇ ਦਇਆ ਕਰੋ ਮਾਲਕ ਜੀ।
ਤੇ ਸਭ ਤੋਂ ਉੱਚੀ ਮੰਗ ਕੀ ਹੈ?
ਹਰ ਸੰਤਨ ਕੀ ਧੂਰ ਕਰ ਹਰੇ। ਮੈਨੂੰ ਆਪਣੇ ਸੰਤਾਂ ਦੇ ਚਰਨਾਂ ਦੀ ਧੂੜ ਬਣਾ ਦੇ।
ਕਮਾਲ ਹੈ। ਮਤਲਬ ਆਪਣੀ ਹਉਮੈ ਨੂੰ ਬਿਲਕੁਲ ਖਤਮ ਕਰਨ ਦੀ ਗੱਲ ਹੈ।
ਹਾਂ, ਬਿਲਕੁਲ, ਇਹ ਹਉਮੈ ਦੇ ਖਾਤਮੇ ਦੀ ਸਿਖਰ ਹੈ। ਆਪਣੇ ਆਪ ਨੂੰ ਮਿਟਾ ਦੇਣਾ।
ਤਾਂ ਕੁੱਲ ਮਿਲਾ ਕੇ ਅੱਜ ਦੀ ਇਸ ਵਿਚਾਰ ਤੋਂ ਇਹ ਸਮਝ ਆਉਂਦੀ ਹੈ ਕਿ ਇਹ ਸ਼ਬਦ ਸਾਨੂੰ ਇੱਕ ਪੂਰਾ ਰਸਤਾ ਦਿਖਾ ਰਿਹਾ ਹੈ। ਵਿਕਾਰਾਂ ਤੋਂ ਹਟੋ, ਹੰਕਾਰ ਛੱਡੋ, ਗੁਰੂ ਦੀ ਸਿੱਖਿਆ ਫੜੋ, ਸਾਧ ਸੰਗਤ ਕਰੋ, ਨਾਮ ਜਪੋ ਤੇ ਅੰਤ 'ਚ ਨਿਮਰਤਾ ਤੇ ਪ੍ਰਭੂ ਦੀ ਮਿਹਰ ਮੰਗੋ।
ਬਿਲਕੁਲ ਸਹੀ।
ਤੇ ਜਾਂਦੇ ਜਾਂਦੇ ਇਸੇ ਵਿਚਾਰ ਛੱਡ ਜਾਂਦੇ ਹਾਂ ਸਰੋਤਿਆਂ ਲਈ ਕਿ ਜਿਵੇਂ ਸ਼ਬਦ ਇਸ਼ਾਰਾ ਵੀ ਕਰਦਾ ਹੈ, ਜਾਣਨ ਦੇ ਹੰਕਾਰ ਨੂੰ ਛੱਡਣਾ ਤੇ ਸੰਤਾਂ ਦੀ ਧੂੜ ਬਣਨ ਦੀ ਇੱਛਾ, ਇਹ ਦੋਵੇਂ ਗੱਲਾਂ ਕਿਵੇਂ ਜੁੜੀਆਂ ਨੇ? ਕਿ ਜਦੋਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਅਸੀਂ ਬਹੁਤ ਥੋੜ੍ਹਾ ਜਾਣਦੇ ਹਾਂ, ਕਿ ਉਦੋਂ ਹੀ ਅਸਲ 'ਚ ਹੋਰ ਡੂੰਘੀ ਸਮਝ ਦੇ ਦਰਵਾਜ਼ੇ ਖੁੱਲ੍ਹਦੇ ਹਨ। ਸ਼ਾਇਦ ਅਸਲੀ ਗਿਆਨ ਸ਼ੁਰੂ ਹੀ ਉਦੋਂ ਹੁੰਦਾ ਹੈ ਜਦੋਂ ਨਾ ਜਾਣਨ ਦਾ ਅਹਿਸਾਸ ਹੁੰਦਾ ਹੈ ਨਾ?
ਇਹ ਸੋਚਣ ਵਾਲੀ ਗੱਲ ਹੈ।
ਇਸੇ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ 'ਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।